ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਅਤੇ ਜਾਣਾਂਗੇ ਚਾਰ ਅੱਖਰਾਂ ਵਾਲੇ ਸ਼ਬਦਾਂ ਦੇ ਬਾਰੇ, ਠੀਕ ਹੈ। ਚਾਰ ਅੱਖਰੀ ਸ਼ਬਦ ਜਿਹੜੇ ਹੁੰਦੇ ਨੇ, ਮੁਕਤਾ ਵਾਲੇ ਚਾਰ ਅੱਖਰੀ ਸ਼ਬਦ। ਮੁਕਤਰਾ ਮੁਕਤਾ ਜੋ ਹੁੰਦਾ, ਮੁਕਤਾ ਦੀ ਕੋਈ ਵੀ ਮਾਤਰਾ ਨਹੀਂ ਹੁੰਦੀ। ਮਾਤਰਾਵਾਂ ਬਾਰੇ ਜਦ ਆਪਾਂ ਪੜ੍ਹਾਂਗੇ ਉਦੋਂ ਇਹਦੇ ਬਾਰੇ ਵੀ ਹਮ ਆਪਾਂ ਡਿਸਕਸ ਕਰਾਂਗੇ। ਚਾਰ ਅੱਖਰਾਂ ਵਾਲੇ ਸ਼ਬਦ, ਠੀਕ ਹੈ। ਆਹ ਆਪਾਂ ਨੂੰ ਤਸਵੀਰ 'ਚ ਕੀ ਦਿੱਤਾ ਹੋਇਆ, ਆਪਾਂ ਸ਼ਬਦ ਜੋੜ ਕਰਕੇ ਪੜ੍ਹਾਂਗੇ, ਠੀਕ ਹੈ। ਸ਼ਬਦ ਜੋੜ ਤੇ ਆਹ ਆਪਾਂ ਨੂੰ ਦਿੱਤਾ ਹੋਇਆ ਸ਼ਲਗਮ, ਠੀਕ ਹੈ। ਤੇ ਇਹ ਚਾਰ ਅੱਖਰਾਂ ਵਾਲਾ ਸ਼ਬਦ ਆ, ਜਿਨ੍ਹਾਂ ਕੀ ਕੀ ਜੋੜ ਕੇ ਬਣਿਆ ਇਹ। ਸੱਸੇ ਦੇ ਪੈਰ 'ਚ ਬਿੰਦੀ, ਸ਼ ਸ਼, ਠੀਕ ਹੈ, ਸ਼ ਦੀ ਆਵਾਜ਼ ਕੱਢੂਗੀ। ਆ ਕੀ ਆ ਲੱਲਾ, ਆ ਕੀ ਆ ਗੱਗਾ, ਆ ਕੀ ਆ ਮੰਮਾ, ਠੀਕ ਹੈ। ਸ਼ੱਸ਼ਾ ਲੱਲਾ ਛਲ, ਗੱਗਾ ਮੰਮਾ ਗਮ, ਸ਼ਲਗਮ, ਠੀਕ ਆ। ਆ ਕੀ ਹੈ ਤਸਵੀਰ 'ਚ? ਅਜਗਰ, ਠੀਕ ਆ। ਆੜਾ ਜੱਜਾ ਅੱਜ, ਗੱਗਾ ਰਾਰਾ ਗਰ, ਅਜਗਰ। ਤੁਸੀਂ ਐਂ ਪੜ੍ਹ ਸਕਦੇ ਹੋ, ਠੀਕ ਆ। ਆਪਾਂ ਦੋ ਅੱਖਰੀ ਸ਼ਬਦ, ਤਿੰਨ ਅੱਖਰੀ ਸ਼ਬਦ ਪੜ੍ਹ ਚੁੱਕੇ ਹਾਂ। ਚਾਰ ਅੱਖਰੀ ਸ਼ਬਦਾਂ ਨੂੰ ਆਪਾਂ ਦੋ ਦੋ ਦੇ ਪੇਅਰ ਬਣਾ ਕੇ ਪੜ੍ਹਾਂਗੇ ਜੀ, ਠੀਕ ਆ। ਸ਼ੱਸ਼ਾ ਲੱਲਾ ਛਲ, ਗੱਗਾ ਮੰਮਾ ਗਮ, ਸ਼ਲਗਮ। ਐੜਾ ਜੱਜਾ ਅੱਜ, ਗੱਗਾ ਰਾਰਾ ਗਰ, ਅਜਗਰ। ਤੇ ਅੱਖਰਾਂ ਦੀ ਪਛਾਣ ਤੇ ਅੱਖਰਾਂ ਨੂੰ ਲਿਖਣਾ ਆਪਾਂ ਪਹਿਲਾਂ ਡਿਸਕਸ ਕਰ ਚੁੱਕੇ ਹਾਂ, ਠੀਕ ਹੈ। ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ 'ਚ ਮੈਂ ਤੁਹਾਨੂੰ ਲਿੰਕ ਪ੍ਰੋਵਾਈਡ ਕਰ ਦੂੰਗਾ ਆਪਣਾ ਪੰਜਾਬੀ ਦੇ ਉੱਪਰ ਜਿਹੜੀ ਆਪਾਂ ਬਣਾ ਰਹੇ ਹਾਂ ਵੀਡੀਓਜ਼, ਉਹਨਾਂ ਦੀ PLAYLIST ਦਾ ਲਿੰਕ ਤੁਹਾਨੂੰ ਮਿਲ ਜਾਊਗਾ, ਠੀਕ ਆ। ਅੱਗੇ ਆਪਾਂ ਨੂੰ ਦਿੱਤਾ ਹੋਇਆ ਐੜਾ ਚੱਚਾ ਅੱਚ, ਕੱਕਾ ਨੰਨਾ ਕੰਨ, ਅਚਕਨ, ਠੀਕ ਆ। ਐੜਾ ਚੱਚਾ ਕੱਕਾ ਨੰਨਾ, ਅਚਕਨ। ਇਹ ਆਪਾਂ ਨੂੰ ਦਿੱਤੇ ਹੋਏ ਨੇ ਬਰਤਨ, ਠੀਕ ਆ। ਬੱਬਾ ਰਾਰਾ ਬਰ, ਤੱਤਾ ਨੰਨਾ ਤਨ, ਬਰਤਨ। ਦੋ ਦੋ ਦੇ ਪੇਅਰ ਜੋੜ ਕੇ ਬਣਾ ਕੇ ਤੁਸੀਂ ਪੜ੍ਹੋ, ਤੁਹਾਨੂੰ ਆ ਜਾਊਗਾ। ਬੱਬਾ ਰਾਰਾ ਬਰ, ਤੱਤਾ ਨੰਨਾ ਤਨ, ਬਰਤਨ। ਤੇ ਜਿਹੜੇ ਇਹ ਦੋ ਅੱਖਰੀ, ਤਿੰਨ ਅੱਖਰੀ, ਚਾਰ ਅੱਖਰੀ ਸ਼ਬਦ ਨੇ, ਇਹਨਾਂ ਨੂੰ ਸਿੱਖਣ ਤੋਂ ਪਹਿਲਾਂ ਆਪਾਂ ਬੇਸਿਕ ਜਿਹੜਾ ਫਾਊਂਡੇਸ਼ਨ ਹੁੰਦਾ ਉਹ ਸਿੱਖ, ਉਹਦੇ ਬਾਰੇ ਆਪਾਂ ਗੱਲ ਕਰਦੇ ਹੁੰਦੇ ਹਾਂ, ਠੀਕ ਹੈ। ਜਿੱਤੇ ਪਹਿਲਾਂ ਵੀਡੀਓ ਬਣ ਚੁੱਕੀਆਂ ਨੇ, ਲਿੰਕ PLAYLIST ਦਾ ਡਿਸਕ੍ਰਿਪਸ਼ਨ 'ਚ ਦੇ ਦੂੰਗਾ, ਮਿਲ ਜੂਗਾ ਤੁਹਾਨੂੰ। ਵੀ ਆਪਾਂ ਦੋ ਤਿੰਨ ਚਾਰ ਅੱਖਰੀ ਸ਼ਬਦਾਂ ਨੂੰ ਬਣਾਉਣ ਤੋਂ ਪਹਿਲਾਂ ਆਪਾਂ ਊੜਾ ਐੜਾ ਈੜੀ ਸਿੱਖਦੇ ਹਾਂ, ਉਹਨਾਂ ਨੂੰ ਬੋਲਣਾ ਕਿਵੇਂ ਆ, ਉਹਨਾਂ ਨੂੰ ਲਿਖਣਾ ਕਿਵੇਂ ਆ ਅਤੇ ਪਛਾਣਨਾ ਕਿਵੇਂ ਆ ਆਪਾਂ ਨੂੰ ਅੱਖਰਾਂ ਨੂੰ, ਠੀਕ ਆ। ਤਾਂ ਜਦੋਂ ਤੱਕ ਤੁਹਾਨੂੰ ਇਹ ਨਹੀਂ ਪਤਾ ਹੋਊਗਾ ਕਿ ਜਿਵੇਂ ਆਹ ਰਾਰਾ ਲਿਖਿਆ ਹੋਇਆ, ਆਹ ਬੱਬਾ ਲਿਖਿਆ ਹੋਇਆ, ਠੀਕ ਆ, ਆਹ ਨੰਨਾ ਲਿਖਿਆ ਹੋਇਆ, ਜਦ ਜਦ ਤੱਕ ਤੁਹਾਨੂੰ ਇਹਨਾਂ ਨੂੰ ਪੜ੍ਹਨਾ ਮਤਲਬ ਪਛਾਣਨਾ ਅੱਖਰ ਕੀ ਲਿਖਿਆ ਹੋਇਆ ਅਤੇ ਪਛਾਣ ਕੇ ਉਹ ਅੱਖਰ ਦਾ ਉਚਾਰਨ ਕੀ ਆ, ਉਦੋਂ ਤੱਕ ਫਿਰ ਦੋ ਤਿੰਨ ਜਾਂ ਚਾਰ ਅੱਖਰੀ ਸ਼ਬਦ ਕਰਨ ਦਾ ਫਾਇਦਾ ਨਹੀਂ, ਠੀਕ ਆ। ਸਟੈਪ ਵਾਈਜ਼ ਕੰਮ ਚੱਲਦਾ ਹੁੰਦਾ। ਪਹਿਲਾਂ ਵਨ ਟੂ ਗਿਣਤੀ, ਉਸ ਤੋਂ ਬਾਅਦ ਪਲੱਸ ਮਾਈਨਸ, ਫਿਰ ਮਲਟੀਪਲਾਈ ਡਿਵਾਈਡ, ਠੀਕ ਆ। ਅਤੇ ਅੱਗੇ ਆਪਾਂ ਨੂੰ ਦਿੱਤਾ ਹੋ ਗਿਆ ਸ਼ੱਸ਼ਾ ਰਾਰਾ ਸ਼ਰ, ਬੱਬਾ ਤੱਤਾ ਬੱਤ, ਸ਼ਰਬਤ, ਠੀਕ ਆ। ਸ਼ੱਸ਼ਾ ਰਾਰਾ ਬੱਬਾ ਤੱਤਾ, ਸ਼ਰਬਤ। ਆਪਾਂ ਨੂੰ ਦਿੱਤਾ ਗਿਆ ਦੱਦਾ ਰਾਰਾ ਦਰ, ਖੱਖਾ ਤੱਤਾ ਖਤ, ਦਰਖਤ, ਠੀਕ ਆ। ਦੱਦਾ ਰਾ ਦੱਦਾ ਰਾਰਾ ਦਰ, ਖੱਖਾ ਤੱਤਾ ਖਤ, ਦਰਖਤ, ਦਰਖਤ।
ਅੱਗੇ ਆਪਾਂ ਨੂੰ ਹੋਰ ਪ੍ਰੈਕਟਿਸ ਲਈ ਦਿੱਤੇ ਹੋਏ ਨੇ ਚਾਰ ਅੱਖਰੀ ਸ਼ਬਦ, ਤੁਸੀਂ ਕਰ ਸਕਦੇ ਹੋ। ਮੰਮਾ ਲੱਲਾ ਮੱਲ, ਮੰਮਾ ਲੱਲਾ ਮੱਲ, ਮੱਲ ਮੱਲ। ਪੱਪਾ ਲੱਲਾ ਪਲ, ਟੈਂਕਾ ਨੰਨਾ ਟਨ, ਪਲਟਨ। ਕੱਕਾ ਰਾਰਾ ਕਰ, ਵਾਵਾ ਟੈਂਕਾ ਵੱਟ, ਕਰਵਟ। ਦੱਦਾ ਰਾਰਾ ਦਰ, ਛੱਛਾ ਨੰਨਾ ਸ਼ਨ, ਦਰਸ਼ਨ। ਸੱਸਾ ਰਾਰਾ ਕੱਕਾ ਸੱਸਾ, ਸਰਕਸ। ਦੱਦਾ ਰਾਰਾ ਦਰ, ਪੱਪਾ ਨੰਨਾ ਪੰਨ। ਪੜ੍ਹਨਾ ਕਿਵੇਂ ਆ, ਠੀਕ ਆ? ਅਗਰ ਤਾਂ ਤੁਸੀਂ ਬੱਚੇ ਹੋ ਤਾਂ ਫਿਰ ਤੁਸੀਂ ਐਂ ਪੜ੍ਹਨਾ, ਕੱਕਾ ਰਾਰਾ ਕਰ, ਤੱਤਾ ਬੱਬਾ ਤਬ, ਕਰਤੱਬ, ਠੀਕ ਆ? ਦੋ ਦੋ ਦੇ ਪੇਅਰ ਬਣਾ ਕੇ, ਜਿਵੇਂ ਆਪਾਂ ਦੋ ਅੱਖਰੀ ਸ਼ਬਦ ਕਰਦੇ ਸੀਗੇ, ਠੀਕ ਆ, ਉਵੇਂ। ਜਿਵੇਂ ਛੱਛਾ ਰਾਰਾ ਸ਼ਰ, ਬੱਬਾ ਤੱਤਾ ਬੱਤ, ਸ਼ਰਬਤ। ਟੈਂਕਾ ਮੰਮਾ ਟੰਮ, ਠੀਕ ਆ, ਦੋ ਨੂੰ ਮਿਲਾ ਕੇ ਉਹਦਾ ਉਚਾਰਨ ਕੀ ਆ, ਟੈਂਕਾ ਮੰਮਾ ਟੰਮ। ਫਿਰ ਅਗਲੇ ਦੋ ਨੂੰ ਮਿਲਾ ਕੇ ਟੈਂਕਾ ਮੰਮਾ ਟੰਮ, ਉਹਦਾ ਉਚਾਰਨ ਕੀ ਆ, ਤਾਂ ਦੋਨੇ ਉਚਾਰਨਾਂ ਨੂੰ ਆਪਾਂ ਨੇ ਮਿਲਾ ਦੇਣਾ ਫਿਰ, ਟੰਮ ਟੰਮ, ਠੀਕ ਆ। ਹਾਹਾ ਲੱਲਾ ਹੱਲ, ਪਹਿਲਾ ਉਚਾਰਨ ਪੇਅਰ ਦਾ। ਚੱਚਾ ਲੱਲਾ ਚੱਲ, ਦੂਜਾ ਉਚਾਰਨ ਪੇਅਰ ਦਾ, ਠੀਕ ਆ। ਹਾਹਾ ਲੱਲਾ ਹੱਲ, ਚੱਚਾ ਲੱਲਾ ਚੱਲ, ਹੱਲ ਚੱਲ। ਪਰਬਤ, ਗੱਲ ਗੱਲ। ਜੇ ਤੁਸੀਂ ਐਕਸਪਰਟ ਹੋ ਜਾਓਗੇ ਪ੍ਰੈਕਟਿਸ ਕਰਕੇ ਤਾਂ ਤੁਸੀਂ ਜਿਵੇਂ ਹੁਣ ਮੈਂ ਪੜ੍ਹ ਰਿਹਾ ਉਵੇਂ ਪੜ੍ਹ ਸਕੋਗੇ। ਅਚਕਨ, ਖਟਮਲ, ਠੀਕ ਆ। ਲੇਕਿਨ ਹੁਣ ਜੇ ਤੁਹਾਨੂੰ ਨਹੀਂ ਆ ਰਿਹਾ, ਤੁਸੀਂ ਐਂ ਪੜ੍ਹਨਾ, ਥੱਥਾ ਰਾਰਾ ਥਰ, ਮੰਮਾ ਸੱਸਾ ਮਸ, ਥਰਮਸ। ਗੱਗਾ ਰਾਰਾ ਗਰ, ਦੱਦਾ ਨੰਨਾ ਦਨ, ਗਰਦਨ, ਠੀਕ ਆ। ਇਹ ਆਪਣੇ ਹੋ ਗਏ ਚਾਰ ਅੱਖਰੀ ਸ਼ਬਦ। ਹੁਣ ਤੁਹਾਨੂੰ ਆ ਪੈਰਾ ਹੋਰ ਦੇਖ ਲਓ, ਐਡਵਾਂਸ ਹੋ ਗਿਆ, ਠੀਕ ਹੈ। ਪਹਿਲਾਂ ਆਪਾਂ ਨੇ ਕਿਵੇਂ ਸੀਗਾ, ਪਹਿਲਾਂ ਆਪਾਂ ਚਾਰ ਅੱਖਰੀ ਸ਼ਬਦਾਂ ਨੂੰ ਐਵੇਂ ਤੋੜ ਕੇ, ਠੀਕ ਆ, ਪੜ੍ਹਿਆ ਸੀਗਾ, ਹਰੇਕ ਅਲੱਗ-ਅਲੱਗ ਅੱਖਰ ਦਾ ਉਚਾਰਨ ਦੇਖਿਆ ਸੀਗਾ, ਠੀਕ ਆ। ਫਿਰ ਆਪਾਂ ਨੇ ਇਕੱਠੇ ਕਰਤੇ ਅੱਖਰ, ਪੇਅਰ ਬਣਾ ਕੇ ਜਾਣਿਆ, ਠੀਕ ਹੈ। ਜਿਵੇਂ ਦੱਦਾ ਰਾਰਾ ਦਰ, ਪੱਪਾ ਨੰਨਾ ਪਨ, ਦਰਪਨ। ਹੁਣ ਆਪਾਂ ਨੇ ਕੀ ਕਰਨਾ, ਹੁਣ ਪੈਰੇ ਦੇ ਰੂਪ ਦੇ ਵਿੱਚ ਆਪਾਂ ਨੇ ਪੜ੍ਹਨਾ। ਹੁਣ ਇਹਦੇ ਚਾਰ ਅੱਖਰਾਂ ਵਾਲੇ ਵੀ ਸ਼ਬਦ ਆ ਗਏ, ਦੋ ਅੱਖਰਾਂ ਵਾਲੇ ਵੀ ਸ਼ਬਦ ਆ ਗਏ, ਠੀਕ ਆ। ਆਹ ਦੇਖ, ਆਹ ਤਿੰਨ ਅੱਖਰੀ ਸ਼ਬਦ ਵੀ ਆਏ ਹੋਏ ਨੇ, ਠੀਕ ਆ। ਪੜ੍ਹਨਾ ਕਿਵੇਂ ਆਪਾਂ ਇਹਨਾਂ ਨੂੰ, ਅਗਰ ਨਹੀਂ ਆ ਰਿਹਾ ਤਾਂ ਆਪਾਂ ਨੇ ਐਵੇਂ ਸਭ ਤੋਂ ਪਹਿਲਾਂ ਪੜ੍ਹਨ ਦੀ ਸ਼ੁਰੂਆਤ ਕਰਨੀ ਹੈ ਕਿ ਗੱਗਾ ਡਾੜਾ ਗੜ, ਬੱਬਾ ਡਾੜਾ ਬੜ, ਗੜਬੜ। ਮੰਮਾ ਤੱਤਾ ਮੱਤ, ਕੱਕਾ ਰਾਰਾ ਕਰ, ਠੀਕ ਆ, ਗੜਬੜ ਮੱਤ ਕਰ। ਅੱਗੇ ਸੱਸਾ ਰਾਰਾ ਸਰ, ਕੱਕਾ ਸੱਸਾ ਕਸ, ਸਰਕਸ। ਵਾਵਾ ਲੱਲਾ ਵੱਲ, ਚੱਚਾ ਲੱਲਾ ਚੱਲ, ਸਰਕਸ ਵੱਲ ਚੱਲ, ਠੀਕ ਆ। ਐੜਾ ਕੱਕਾ ਅੱਕ, ਰਾਰਾ ਮੰਮਾ ਰਮ, ਅਕਰਮ। ਕੱਕਾ ਸੱਸਾ ਕਸ, ਰਾਰਾ ਤੱਤਾ ਰਤ, ਕਸਰਤ। ਖੱਖਾ ਟੈਂਕਾ ਖੱਟ, ਮੰਮਾ ਲੱਲਾ ਮਲ, ਖਟਮਲ। ਪੱਪਾ ਕੱਕਾ ਰਾੜਾ ਪਕੜ, ਠੀਕ ਆ। ਅਕਰਮ, ਕਸਰਤ, ਖਟਮਲ, ਪਕੜ, ਠੀਕ ਆ। ਇਹਦੇ ਚਾਰ ਅੱਖਰੀ ਸ਼ਬਦ ਵੀ ਆ ਗਏ, ਦੋ ਅੱਖਰੀ ਸ਼ਬਦ ਵੀ ਆ ਗਏ, ਠੀਕ ਆ। ਇਹਨਾਂ ਨੂੰ ਤੁਸੀਂ ਪ੍ਰੈਕਟਿਸ ਕਰ ਲਿਓ। ਜਿਵੇਂ ਜੇ ਤੁਹਾਨੂੰ ਆ ਜਾਊਗਾ ਤਾਂ ਤੁਸੀਂ ਬਹੁਤ ਹੀ ਫਲੂਐਂਟਲੀ ਪੜ੍ਹ ਸਕੋਗੇ, ਠੀਕ ਆ। ਜਿਵੇਂ ਕਿ ਥਰਮਸ ਪਕੜ, ਠੀਕ ਆ, ਟਮਟਮ ਵੱਲ ਚੱਲ, ਪਨਘਟ ਵੱਲ ਚੱਲ, ਸ਼ਲਗਮ ਧਰ, ਨਫ਼ਰਤ ਮਤ ਕਰ, ਐਵੇਂ। ਅਗਰ ਤੁਹਾਨੂੰ ਹਾਲੇ ਨਹੀਂ ਆ ਰਿਹਾ ਇਹ ਸਭ ਕੁਛ, ਠੀਕ ਹੈ, ਤਾਂ ਤੁਸੀਂ ਹਾਲੇ ਕਿਵੇਂ ਪੜ੍ਹਨਾ ਕਿ ਗੱਗਾ ਨੰਨਾ ਗੰਨ, ਪੱਪਾ ਤੱਤਾ ਪੱਤ, ਗੰਨ ਪੱਤ। ਐੜਾ ਦੱਦਾ ਅੱਧ, ਰਾਰਾ ਕੱਕਾ ਰਕ, ਅਦਰਕ। ਰਾਰਾ ਗੱਗਾ ਰਾੜਾ ਰਗੜ, ਠੀਕ ਆ, ਐਂ ਪੜ੍ਹਨਾ।
ਅਭਿਆਸ ਲਈ ਖਾਲੀ ਥਾਵਾਂ ਭਰਨੀਆਂ ਨੇ, ਠੀਕ ਆ। ਜਿਵੇਂ ਕੀ ਲਿਖਿਆ ਹੋਇਆ ਤਾਂ ਇਹ ਆਪਾਂ ਹੁਣੀ ਕਰ ਲੈਂਦੇ ਹਾਂ, ਠੀਕ ਆ। ਜਿਵੇਂ ਪਹਿਲਾ ਹੈਗਾ ਆਪਣਾ ਗਰਦਨ, ਇਹਨੂੰ ਆਪਾਂ ਕੀ ਲਿਖਾਂਗੇ? ਇਹਨੂੰ ਆਪਾਂ ਲਿਖਾਂਗੇ ਗੱਗਾ ਰਾਰਾ ਦੱਦਾ ਨੰਨਾ, ਗਰਦਨ, ਠੀਕ ਆ। ਆਪਾਂ ਨੂੰ ਅੱਖਰ ਪਛਾਣਨੇ, ਅੱਖਰ ਬੋਲਣੇ ਤੇ ਅੱਖਰ ਲਿਖਣੇ, ਇਹ ਤਿੰਨੇ ਚੀਜ਼ਾਂ ਆਪਾਂ ਨੂੰ ਆਉਣੀਆਂ ਚਾਹੀਦੀਆਂ ਨੇ। ਉਹਦੀ ਪ੍ਰੈਕਟਿਸ ਆਪਾਂ ਬਾਰ-ਬਾਰ ਕਰ ਰਹੇ ਹਾਂ, ਠੀਕ ਆ। ਜਿਵੇਂ ਬਰਤਨ ਆ, ਠੀਕ ਆ, ਬੱਬਾ ਰਾਰਾ ਤੱਤਾ ਨੰਨਾ, ਬਰਤਨ, ਚਾਰ ਅੱਖਰੀ ਸ਼ਬਦ, ਠੀਕ ਆ। ਫਿਰ ਅੱਗੇ ਕੀ ਦਿੱਤਾ ਹੋਇਆ? ਅੱਗੇ ਦਿੱਤਾ ਹੋਇਆ ਹੇਠਾਂ ਦਿੱਤੇ ਅੱਖਰਾਂ ਨੂੰ ਜੋੜ ਕੇ ਸ਼ਬਦ ਪੂਰੇ ਕਰਨੇ ਨੇ, ਠੀਕ ਆ। ਜਿਵੇਂ ਪਹਿਲਾਂ ਆਪਾਂ ਨੂੰ ਕੀ ਦਿੱਤਾ ਹੋਇਆ? ਸ਼ਸ਼ਾ ਲੱਲਾ ਛਲ, ਗੱਗਾ ਮੰਮਾ ਗਮ, ਸ਼ਲਗਮ, ਠੀਕ ਆ। ਇਹਨਾਂ ਤੋਂ ਅੱਖਰ ਆਪਾਂ ਪਛਾਣ ਵੀ ਰਹੇ ਹਾਂ, ਅੱਖਰ ਬੋਲ ਵੀ ਰਹੇ ਹਾਂ। ਹੁਣ ਆਪਾਂ ਨੇ ਲਿਖਣ ਦੀ ਵੀ ਪ੍ਰੈਕਟਿਸ ਕਰਨੀ, ਠੀਕ ਹੈ। ਜਿਵੇਂ ਆਪਾਂ ਨੂੰ ਸ਼ਲਗਮ ਦਿੱਤਾ ਹੋਇਆ ਤਾਂ ਆਪਾਂ ਉਹਨੂੰ ਕਿਵੇਂ ਲਿਖਾਂਗੇ? ਸੱਸਾ, ਠੀਕ ਆ। ਕਿਵੇਂ ਲਿਖਣਾ ਆਪਾਂ ਨੇ? ਆਪਾਂ ਨੇ ਲਿਖਣਾ ਸੱਸਾ, ਸੱਸੇ ਦੇ ਪੈਰ 'ਚ ਬਿੰਦੀ, ਲੱਲਾ ਸ਼ਲ, ਗੱਗਾ ਮੰਮਾ, ਗੱਗਾ ਮੰਮਾ ਗਮ, ਸ਼ਲਗਮ, ਠੀਕ ਆ। ਆਪਾਂ ਨੇ ਲਿਖਣਾ। ਹਾਂਜੀ, ਕਿੱਥੇ ਸੀ ਆਪਾਂ? ਆਪਾਂ ਆਪਾਂ ਹੇਠਾਂ ਦਿੱਤੇ ਅੱਖਰਾਂ ਨੂੰ ਜੋੜ ਕੇ ਸ਼ਬਦ ਪੂਰਾ ਕਰੋ ਕਰ ਰਹੇ ਸੀ, ਠੀਕ ਹੈ। ਐੜਾ ਚੱਚਾ ਕੱਕਾ ਨੰਨਾ ਅਚਕਨ, ਐੜਾ ਚੱਚਾ ਅਚ ਕੱਕਾ ਨੰਨਾ ਕੰਨ, ਅਚਕਨ, ਠੀਕ ਆ। ਅਚਕਨ ਆਪਾਂ ਨੇ ਲਿਖਣਾ, ਤਾਂ ਇਹਦੀ ਆਪਾਂ ਪ੍ਰੈਕਟਿਸ ਇੱਥੇ ਕਰ ਲੈਂਦੇ ਹਾਂ। ਐੜਾ ਚੱਚਾ ਕੱਕਾ ਨੰਨਾ ਲਿਖਣਾ ਆਪਾਂ ਨੇ ਅਚਕਨ, ਠੀਕ ਆ। ਇਹਦੇ ਲਈ ਆਪਾਂ ਕੀ ਕਰਾਂਗੇ? ਠੀਕ ਹੈ, ਐੜਾ ਚੱਚਾ ਕੱਕਾ ਨੰਨਾ, ਅਚਕਨ, ਠੀਕ ਆ। ਇਹ ਆਪਾਂ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਆਪਾਂ ਹੋਰ ਕੀ ਕਰ ਸਕਦੇ ਹਾਂ? ਇਸ ਤੋਂ ਇਲਾਵਾ ਆਪਾਂ ਟਮ ਟਮ ਲਿਖ ਸਕਦੇ ਹਾਂ, ਟਮ ਟਮ, ਠੀਕ ਆ। ਸ਼ਰਬਤ, ਸ਼ਰਬਤ ਲਿਖ ਸਕਦੇ ਹਾਂ ਆਪਾਂ, ਸ਼ਰਬਤ ਲਿਖ ਲੈਂਦੇ ਹਾਂ। ਸ਼ਸ਼ਾ, ਸੱਸੇ ਦੇ ਪੈਰ 'ਚ ਬਿੰਦੀ, ਸ਼ਸ਼ਾ ਰਾਰਾ ਬੱਬਾ ਤੱਤਾ, ਸ਼ਰਬਤ, ਠੀਕ ਆ। ਤਾਂ ਤੁਸੀਂ ਇਹਨੂੰ ਐਵੇਂ ਵੀ ਲਿਖ ਸਕਦੇ ਹੋ, ਸੱਸੇ ਦੇ ਪੈਰ 'ਚ ਸ਼ਸ਼ਾ ਰਾਰਾ, ਓਹੋ, ਸ਼ਸ਼ਾ ਰਾਰਾ ਬੱਬਾ ਤੱਤਾ, ਸ਼ਰਬਤ, ਠੀਕ ਆ। ਐ ਵੀ ਆਪਾਂ ਲਿਖ ਸਕਦੇ ਹਾਂ ਬੜੇ ਆਸਾਨੀ ਨਾਲ। ਚਲੋ, ਇਹ ਸੀਗੇ ਤੁਹਾਡੇ ਸਾਰੇ ਚਾਰ ਅੱਖਰਾਂ ਵਾਲੇ ਸ਼ਬਦ, ਠੀਕ ਆ। ਇਸ ਵੀਡੀਓ 'ਚ ਇੰਨਾ ਹੀ। ਤੁਸੀਂ ਚੈਨਲ ਨੂੰ SUBSCRIBE ਕਰ ਸਕਦੇ ਹੋ ਅਗਰ ਤੁਹਾਨੂੰ ਵੀਡੀਓਜ਼ ਪਸੰਦ ਆ ਰਹੀਆਂ ਨੇ, ਕੰਟੈਂਟ ਤੁਹਾਨੂੰ ਬੈਨੀਫੀਸ਼ੀਅਲ ਲੱਗ ਰਿਹਾ, ਤੁਸੀਂ ਸਿੱਖ ਰਹੇ ਹੋ, ਠੀਕ ਆ, ਸਿੱਖ ਰਹੇ ਹੋ। ਤਾਂ ਫਿਰ ਅਗਲੀ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ, ਠੀਕ ਆ ਜੀ। ਇਸ ਵੀਡੀਓ 'ਚ ਇੰਨਾ ਹੀ, ਧੰਨਵਾਦ।